ਸਾਨੂੰ ਦੱਸਿਆ ਗੁਰੂ ਦਸ਼ਮੇਸ਼ ਜੀ ਨੇ, ਮੌਤ ਵਿੱਚੋਂ ਹੀ ਜ਼ਿੰਦਗੀ ਪਾਈ ਦੀ ਹੈ। ਜੇਕਰ ਲਾੜੀ ਆਜ਼ਾਦੀ ਦਾ ਚਾਅ ਹੋਵੇ, ਪਹਿਲਾਂ ਹੱਸ ਕੇ ਮੌਤ ਵਿਆਹੀ ਦੀ ਹੈ। ਜਿਹੜਾ ਸਿੱਖੀ ਸਕੂਲ 'ਚ ਹੋਇਆ ਦਾਖਲ, ਉਹਨੂੰ ਇਹੀ ਸਬਕ ਸਿਖਾਈ ਦਾ ਹੈ। ਮੌਤ ਕਦੇ ਵੀ ਮਰਦਾਂ ਨੂੰ ਮਾਰਦੀ ਨਹੀਂ, ਚੋਲਾ ਇੱਕ ਲਾਹ ਕੇ ਦੂਜਾ ਪਾਈ ਦਾ ਹੈ। AWAZ-E-KHALK ਦੇ ਵਿੱਚ ਅੱਜ ਅਸੀਂ ਮਹਾਨ ਸ਼ਹੀਦ, ਜਿਹਨੂੰ ਅਸੀਂ ਰੋਜ਼ ਅਰਦਾਸ ਦੇ ਵਿੱਚ ਯਾਦ ਕਰਦੇ ਹਾਂ, ਜਿਹੜੇ ਬੰਦ ਬੰਦ ਕਟਾ ਗਏ ਸੀਗੇ, ਜਿਹੇ ਜਿਹੇ ਸਾਕੇ ਦੀ ਦੁਨੀਆ ਦੇ ਇਤਿਹਾਸ ਵਿੱਚ ਕਿਤੇ ਵੀ ਮਿਸਾਲ ਨਹੀਂ ਮਿਲਦੀ, ਉਸ ਮਹਾਨ ਸ਼ਹੀਦ Bhai Mani Singh ਦੇ ਬਾਰੇ ਗੱਲ ਕਰਾਂਗੇ। Bhai Mani Singh ਇੱਕ ਅਦੁੱਤੀ ਸ਼ਹੀਦ, ਜਿਹੜਾ ਕਿ ਸਿੱਖ ਕੌਮ ਦੇ ਵਿੱਚ ਜਿਹਨੇ ਸ਼ਹਾਦਤ ਨੂੰ ਗੁਰੂ ਦਾ ਹੁਕਮ ਮੰਨ ਕੇ ਜਿਹੜਾ ਪੀਆ ਅਤੇ ਜੀਏ, ਉਹਨਾਂ ਦੀ ਗੱਲ ਹੀ ਇੱਕ ਅਦੁੱਤੀ ਆ। ਉਹਨਾਂ ਦਾ ਜਿਹੜਾ ਜਨਮ ਆ, ਕੋਈ ਉਹਦੇ ਬਾਰੇ ਇਤਿਹਾਸਕਾਰਾਂ ਦੇ ਵਿੱਚ ਭਾਵੇਂ ਦੋ ਰਾਵਾਂ ਨੇ, ਕੁਝ ਸੁਨਾਮ ਦੇ ਪਿੰਡ ਕੈਂਬੋਵਾਲ ਦੇ ਵਿੱਚ ਦੱਸਦੇ ਆ, ਪਰ ਕਈ ਮੁਲਤਾਨ ਜਿਹੜਾ ਪਾਕਿਸਤਾਨ ਦੇ ਵਿੱਚ ਹੋਇਆ ਇਤਿਹਾਸਕਾਰ ਉਹਦੇ ਬਾਰੇ ਵੀ ਦੱਸਦੇ ਆ। ਜਿਨ੍ਹਾਂ ਦੇ ਜਿਹੜੇ ਬਜ਼ੁਰਗ ਸੀਗੇ ਉਹ ਗੁਰੂ ਹਰਗੋਬਿੰਦ ਸਾਹਿਬ ਦੇ ਸਮੇਂ ਸਿੱਖੀ ਦੇ ਵਿੱਚ ਆ ਚੁੱਕੇ ਸੀਗੇ। ਅਤੇ Bhai Mani Singh ਹੋਣਾਂ ਦੀ ਸ਼ਹਾਦਤ, ਐਸੀ ਸ਼ਹਾਦਤ, ਐਸੇ ਸ਼ਹੀਦ ਜਿਨ੍ਹਾਂ ਦੇ ਪਰਿਵਾਰ ਦੇ, ਸਕੇ ਪਰਿਵਾਰ ਦੇ 50 ਤੋਂ ਵੱਧ ਜੀਅ ਸ਼ਹੀਦ ਹੋਏ ਹਨ। ਅਤੇ ਜੇਕਰ ਅਸੀਂ ਰਿਸ਼ਤੇਦਾਰਾਂ ਦੇ ਮਿਲਾ ਲਈਏ ਤਾਂ 90 ਤੋਂ ਵੀ ਉੱਪਰ ਚਲੇ ਜਾਂਦੇ ਹਾਂ। ਅਤੇ ਜਿਨ੍ਹਾਂ ਦੇ ਪੁੱਤਰ ਕੋਈ 7, ਕੋਈ 10, ਇਤਿਹਾਸਕਾਰਾਂ 'ਚ ਵੱਖੋ ਵੱਖਰਾ ਡਿਫਰੈਂਸ ਆ, ਉਹ ਸ਼ਹੀਦ ਹੋਏ ਆ। ਅਤੇ ਉਹਨਾਂ ਦੇ 11 ਜਿਹੜੇ ਭਰਾ ਸੀਗੇ, ਜਿਹਨਾਂ ਇੱਕ ਜਿਹੜਾ ਭਰਾ ਛੋਟੀ ਉਮਰ 'ਚ ਚਲਾ ਗਿਆ ਸੀਗਾ ਅਤੇ ਜਿਹੜੇ 10 ਭਰਾ ਸ਼ਹੀਦ ਹੋਏ ਆ। ਇਹ ਇੱਕ ਐਸਾ ਐਸਾ ਪਰਿਵਾਰ ਜਿਹਦੇ ਬਾਰੇ ਹੋਰ ਸਿੱਖੀ ਦੇ ਵਿੱਚ ਕੋਈ ਦੂਜਾ ਉਦਾਹਰਨ ਨਹੀਂ ਮਿਲਦਾ। ਇਸ ਮਹਾਨ ਸ਼ਹੀਦ ਦੀਆਂ ਬਹੁਤ ਵੱਡੀ ਜਿਹੜੀ ਕੁਰਬਾਨੀ ਆ ਸਿੱਖ ਇਤਿਹਾਸ ਦੇ ਲਈ, ਪਰ ਸਿੱਖ ਕੌਮ ਨੂੰ ਜਿਵੇਂ ਇਸ ਮਹਾਨ ਸ਼ਹੀਦ ਦੀ ਯਾਦ ਨੂੰ ਹਰ ਸਾਲ ਤਾਜ਼ਾ ਕਰਨਾ ਚਾਹੀਦਾ, ਉਸ ਪਾਸੇ ਨਹੀਂ ਤੁਰ ਰਹੀ। ਭਾਈ ਸਾਹਿਬ ਦਾ ਜਿਹੜਾ ਵਿਆਹ ਸੀਗਾ, ਇਹਨਾਂ ਦਾ ਭਾਈ ਲੱਖੀ ਸ਼ਾਹ ਵਣਜਾਰਾ ਦੀ ਪੁੱਤਰੀ ਨਾਲ ਹੋਇਆ ਸੀਗਾ। ਭਾਈ ਲੱਖੀ ਸ਼ਾਹ ਵਣਜਾਰਾ ਉਹ ਸੀਗੇ ਜਿਨ੍ਹਾਂ ਨੇ ਗੁਰੂ ਸਾਹਿਬ ਦਾ ਜਿਹੜਾ ਸੀਸ ਆ ਉਹ ਗੁਰਦੁਆਰਾ ਰਕਾਬਗੰਜ ਵਿੱਚ ਜਾ ਕੇ ਆਪਣੇ ਮਕਾਨ ਨੂੰ ਅੱਗ ਲਾ ਕੇ ਸੰਸਕਾਰ ਕਰਿਆ ਸੀਗਾ। ਬਹੁਤ ਵੱਡੀ ਕੁਰਬਾਨੀ ਸੀ ਔਰ ਬਹੁਤ ਵੱਡੀ ਜਾਇਦਾਦ ਦੇ ਮਾਲਕ ਸੀਗੇ। ਰਾਇਸੀਨਾ ਹਿੱਲ ਸਾਰੀ ਪ੍ਰਾਪਰਟੀ, ਜਿਹਦੇ 'ਚ ਪਾਰਲੀਮੈਂਟ ਵਗੈਰਾ ਵੀ ਆਉਂਦੀ ਆ, ਜਿੰਨੇ ਗੁਰਦੁਆਰਾ ਸਾਹਿਬ ਆਉਂਦੇ ਆ, ਸੜਕਾਂ ਆਉਂਦੀਆਂ, ਸਾਰੀ ਦੇ ਪ੍ਰਾਪਰਟੀ ਦੇ ਮਾਲਕ ਉਹ ਸੀਗੇ। ਅਤੇ ਜਿਹੜੇ Bhai Mani Singh ਸੀਗੇ, Bhai Mani Singh ਇਹ ਸ਼ੁਰੂ ਦੇ ਵਿੱਚ ਹੀ ਗੁਰੂ ਹਰਰਾਏ ਸਾਹਿਬ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਤੱਕ ਦਾ ਇਹਨਾਂ ਨੇ ਸਾਥ ਮਾਣਿਆ। ਗੁਰੂ ਹਰਰਾਏ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਤੱਕ ਦਾ ਇਹਨਾਂ ਨੇ ਸਾਥ ਮਾਣਿਆ। ਅਤੇ ਇਹ ਜਿੱਥੇ ਕਿ ਇਹ ਲਿਖਾਰੀ ਸੀਗੇ, ਬਹੁਤ ਵੱਡੇ ਫਿਲਾਸਫਰ ਸੀਗੇ ਅਤੇ ਦਮਦਮੀ ਬੀੜ ਦੇ ਪਹਿਲੇ ਲਿਖਾਰੀ ਸੀਗੇ, ਤਲਵਾਰ ਦੇ ਵੀ ਧਨੀ ਸਨ। ਅਤੇ ਪਾਉਂਟਾ ਸਾਹਿਬ ਵਿਖੇ ਭੰਗਾਣੀ ਦੇ ਸਥਾਨ 'ਤੇ ਜਦੋਂ ਜੰਗ ਹੋਇਆ ਤਾਂ Bhai Mani Singh ਦੇ ਜੌਹਰ ਦੇਖ ਕੇ ਸਾਰੇ ਦੰਗ ਰਹਿ ਗਏ ਸੀਗੇ। ਨਦੌੜ ਦੀ ਜੰਗ 'ਚ ਵੀ ਇਹਨਾਂ ਨੇ ਹਿੱਸਾ ਲਿਆ ਸੀਗਾ ਅਤੇ ਅਕਾਲ ਤਖਤ ਸਾਹਿਬ ਅਤੇ ਹਰਿਮੰਦਰ ਸਾਹਿਬ ਦੇ ਪ੍ਰਬੰਧ ਜਿਹੜੇ ਬਾਬਾ ਬੰਦਾ ਸਿੰਘ ਬਹਾਦਰ ਤੋਂ ਬਾਅਦ ਕਾਫੀ ਵਿਗੜ ਗਏ ਸੀਗੇ, ਉਹਨਾਂ ਨੂੰ ਸੁਧਾਰਨ ਦੇ ਵਿੱਚ ਵੀ ਇਹਨਾਂ ਦਾ ਰੋਲ ਰਿਹਾ। ਅਤੇ ਜਦੋਂ ਕਿਲ੍ਹਾ ਆਨੰਦਗੜ੍ਹ ਸਾਹਿਬ ਦਾ ਗੁਰੂ ਸਾਹਿਬ ਨੇ ਸਾਥ ਛੱਡਿਆ ਸੀਗਾ, ਗੁਰੂ ਸਾਹਿਬ ਨੇ ਛੱਡਿਆ, ਜਿੱਥੇ ਮੁਗਲਾਂ ਨੇ ਅਤੇ ਪਹਾੜੀ ਰਾਜਿਆਂ ਨੇ ਧੋਖਾ ਕੀਤਾ, ਉਸ ਸਮੇਂ ਇਹਨਾਂ ਦੀ ਡਿਊਟੀ ਮਾਤਾ ਸੁੰਦਰੀ ਜੀ ਅਤੇ ਮਾਤਾ ਸਾਹਿਬ ਕੌਰ ਨਾਲ ਲੱਗੀ ਸੀਗੀ ਅਤੇ ਉਹਨਾਂ ਦੇ ਨਾਲ ਹੀ ਰਹੇ ਆ ਇਹ ਅਤੇ ਉਹਨਾਂ ਦੇ ਨਾਲ ਰਹੇ। ਇਹਨਾਂ ਦਾ ਪੂਰਾ ਜਿਹੜਾ ਜੀਵਨ ਆ, ਉਸ ਤੋਂ ਗੁਰੂ ਸਾਹਿਬ ਦੀ ਸ਼ਹਾਦਤ ਤੋਂ ਬਾਅਦ ਵੀ, ਗੁਰੂ ਸਾਹਿਬ ਦੇ ਇਸ ਜੋਤੀ ਜੋਤ ਸਮਾਉਣ ਤੋਂ ਬਾਅਦ ਵੀ ਸਿੱਖ ਕੌਮ ਨੂੰ ਜਥੇਬੰਦ ਕਰਨ ਦੇ ਲਈ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ, ਬਹੁਤ ਵੱਡਾ, ਜਿਹਨੂੰ ਕਿ ਅਸੀਂ ਜਿਹਦੀ ਕੋਈ ਹੋਰ ਜਿਹੜੀ ਮਿਸਾਲ ਇੱਥੇ ਤੁਹਾਨੂੰ ਕਿਤੇ ਵੀ ਨਹੀਂ ਮਿਲੂਗੀ, ਜਿਹੜੀ ਇਹਨਾਂ ਦੀ ਕੁਰਬਾਨੀ ਸੀਗੀ। ਭਾਈ ਬਚਿੱਤਰ ਸਿੰਘ ਦਾ ਤੁਸੀਂ ਨਾਂ ਸੁਣਿਆ ਹੋਊਗਾ। ਭਾਈ ਬਚਿੱਤਰ ਸਿੰਘ ਉਹ ਯੋਧਾ ਜਿਹਨੇ ਮਸਤ ਹਾਥੀ ਦੇ ਜਿਹੜਾ ਨੇਜਾ ਮਾਰ ਕੇ ਹਾਥੀ ਨੂੰ ਪਿੱਛੇ ਨੂੰ ਮੋੜਤਾ ਸੀਗਾ, ਜਦੋਂ ਉਹਨਾਂ ਨੇ ਗੁਰੂ ਸਾਹਿਬ 'ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਸੀਗੀ ਪਹਾੜੀ ਰਾਜਿਆਂ ਨੇ, ਅਤੇ ਸਾਰੀ ਫੌਜ ਦਾ ਨੁਕਸਾਨ ਕਰਤਾ ਸੀਗਾ। ਅਤੇ ਭਾਈ ਉਦੇ ਸਿੰਘ ਜਿਹਨੇ ਹਰੀ ਸਿੰਘ ਦਾ ਸੋਧਾ ਲਾਇਆ ਸੀਗਾ, ਉਹ ਵੀ ਇਹਨਾਂ ਦੇ ਪੁੱਤਰ ਸਨ। ਮਤਲਬ ਇਹ ਸਾਰਾ ਪਰਿਵਾਰ ਹੀ ਸਿੱਖੀ ਨੂੰ ਸਮਰਪਿਤ ਸੀਗਾ ਅਤੇ ਇੰਨੇ ਸ਼ਹੀਦਾਂ ਦੀ ਦਾਸਤਾਨ ਤੁਹਾਨੂੰ ਕਿਤੇ ਨਹੀਂ ਮਿਲੂਗੀ, ਕਿਤੇ ਵੀ ਤੁਹਾਨੂੰ ਹੋਰ ਨਜ਼ਰ ਨਹੀਂ ਆਊਗੀ ਗੁਰੂ ਸਾਹਿਬ ਤੋਂ ਬਾਅਦ। ਸੋ ਇਹ ਅਜਿਹੀ ਇਹਨਾਂ ਦੀ ਕਹਾਣੀ ਸੀਗੀ। ਅਤੇ ਜਦੋਂ ਇਹ ਦਰਬਾਰ ਸਾਹਿਬ ਦੇ ਵਿੱਚ ਇਹ ਸੇਵਾ ਕਰਨ ਇਹਨਾਂ ਦੀ ਡਿਊਟੀ ਲੱਗੀ ਹੈੱਡ ਗ੍ਰੰਥੀ ਦੇ ਤੌਰ 'ਤੇ, ਜਥੇਦਾਰ ਸਾਹਿਬ ਦੇ ਤੌਰ 'ਤੇ, ਕਿਉਂਕਿ ਉਸ ਤੋਂ ਪਹਿਲਾਂ ਜਿਹੜੇ ਜਿਵੇਂ ਉੱਥੇ ਨਿਰੰਜਨ ਰਾਏ ਦੇ ਪਰਿਵਾਰ ਨੇ ਜਿਹੜਾ ਉੱਥੇ ਸਾਰੇ ਪ੍ਰਬੰਧਾਂ ਦਾ ਘਾਣ ਕਰਿਆ ਸੀਗਾ, ਉਹਨਾਂ ਨੂੰ ਇਹਨਾਂ ਨੇ ਅੰਮ੍ਰਿਤਸਰ ਸਾਹਿਬ ਦੀ ਸੰਗਤ ਤੋਂ, ਉਹਨਾਂ ਦੇ ਹੁਕਮ ਤੋਂ, ਉਹਨਾਂ ਦੇ ਕਹਿਣ 'ਤੇ, ਉਹਨਾਂ ਦੀ ਅਪੀਲ ਤੋਂ ਬਾਅਦ ਇਹਨਾਂ ਨੇ ਸੁਧਾਰਿਆ ਸੀਗਾ। ਤਾਂ ਇਹਨਾਂ ਨੇ ਉਸ ਸਮੇਂ, ਇਹ ਉਹ ਦੌਰ ਸੀਗਾ ਜਦੋਂ ਜ਼ਕਰੀਆ ਖਾਨ ਵਰਗੇ, ਮੀਰ ਮੰਨੂ ਵਰਗੇ, ਜਸਪਤ ਰਾਏ ਵਰਗੇ, ਲਖਪਤ ਰਾਏ ਵਰਗੇ ਜ਼ਾਲਮ ਸਰਗਰਮ ਸੀਗੇ। ਅਤੇ ਇਹਨਾਂ ਨੇ ਜ਼ਕਰੀਆ ਖਾਨ ਨੂੰ ਉਸ ਸਮੇਂ ਮਿਲ ਕੇ ਕਾਫੀ ਬਿਰਧ ਅਵਸਥਾ 'ਚ ਹੋ ਗਏ ਸੀਗੇ, ਤਾਂ ਇਹਨਾਂ ਨੇ ਉਹਨਾਂ ਨੂੰ ਕਿਹਾ ਸੀਗਾ ਵੀ ਅਸੀਂ ਇਕੱਠ ਕਰਨਾ, ਅਸੀਂ ਦਰਬਾਰ ਸਾਹਿਬ ਦੇ ਵਿੱਚ ਦੀਵਾਲੀ ਦੇ ਮੌਕੇ ਅਸੀਂ ਇਕੱਠ ਕਰਨਾ ਸਿੰਘਾਂ ਦਾ। ਅਤੇ ਉਹ ਵਿੱਚ ਵਿਚੋਲੇ ਪਾਏ ਸੀਗੇ ਅਤੇ 5000 ਮੋਹਰਾਂ ਦੇ ਵਿੱਚ ਇਹਨਾਂ ਦੀ ਗੱਲ ਹੋਈ ਸੀਗੀ। ਪਰ ਜਿਹੜਾ ਦੀਵਾਨ, ਜਿਹੜਾ ਲਖਪਤ ਰਾਏ ਸੀਗਾ, ਉਹਦੇ ਮਨ ਦੇ ਵਿੱਚ ਬੇਈਮਾਨੀ ਸੀਗੀ। ਉਹਨੇ ਜ਼ਕਰੀਆ ਖਾਨ ਦੇ ਨਾਲ ਸਲਾਹ ਕਰ ਲਈ ਵੀ ਜਦੋਂ ਸਿੱਖ ਇਕੱਠੇ ਹੋਣਗੇ ਇੱਥੇ ਤਾਂ ਉਹਨਾਂ 'ਤੇ ਹਮਲਾ ਕਰਕੇ ਸਿੱਖਾਂ ਦਾ ਕਤਲੇਆਮ ਕਰਾਂਗੇ, ਵੀ ਤਾਂ ਜੋ ਆਪਣਾ ਜਿਹੜਾ ਨਿਸ਼ਾਨਾ ਸਿੱਖਾਂ ਨੂੰ ਖਤਮ ਕਰਨ ਦਾ ਉਹ ਪੂਰਾ ਹੋ ਜਾਵੇ। ਅਤੇ ਇਸ ਗੱਲ ਦੀ ਜਿਹੜੀ ਸੂਚਨਾ Bhai Mani Singh ਹੋਣਾਂ ਨੂੰ ਮਿਲ ਗਈ ਸੀਗੀ, ਤਾਂ Bhai Mani Singh ਹੋਰਾਂ ਨੇ ਦੁਬਾਰਾ ਖਾਲਸਿਆਂ ਨੂੰ ਜਿੱਥੇ ਜਿੱਥੇ ਬੈਠੇ ਸੀਗੇ ਸਾਰਿਆਂ ਨੂੰ ਸੁਨੇਹੇ ਲਾਏ ਵੀ ਕੋਈ ਵੀ ਸਿੱਖ ਇੱਥੇ ਨਾ ਆਵੇ, ਕਿਉਂਕਿ ਇੱਥੇ ਜਿਹੜਾ ਇਹਨਾਂ ਦਾ ਕਤਲੇਆਮ ਦਾ ਜਿਹੜਾ ਪ੍ਰੋਗਰਾਮ ਉਹ ਬਣਿਆ ਹੋਇਆ। ਅਤੇ ਜਦੋਂ ਇਕੱਠ ਨਾ ਹੋਇਆ ਤਾਂ ਉਸ ਤੋਂ ਬਾਅਦ ਉਹਨਾਂ ਨੇ ਮੋਹਰਾਂ ਦੀ ਮੰਗ ਕਰੀ, ਤਾਂ ਭਾਈ ਸਾਹਿਬ ਹੋਣਾਂ ਨੇ ਮੋਹਰਾਂ ਦੇਣ ਤੋਂ ਜਵਾਬ ਦਿੱਤਾ ਵੀ ਜਦੋਂ ਇਕੱਠ ਨਹੀਂ ਹੋਇਆ, ਜੇ ਇਕੱਠ ਦੀ ਗੱਲ ਹੋਈ ਸੀਗੀ, ਜਦ ਇਕੱਠ ਹੋਇਆ ਨਹੀਂ ਤਾਂ ਮੋਹਰਾਂ ਕਾਹਦੀਆਂ। ਅਤੇ ਇਸ ਕਰਕੇ ਜਿਹੜਾ ਜ਼ਕਰੀਆ ਖਾਨ ਸੀਗਾ ਇਹ ਗੁੱਸੇ 'ਚ ਆ ਗਿਆ ਅਤੇ ਉਹਨੇ Bhai Mani Singh ਹੋਣਾਂ ਨੂੰ ਹਿਰਾਸਤ 'ਚ ਲੈ ਲਿਆ ਅਤੇ ਉਹਨਾਂ ਨੂੰ ਜਿਹੜਾ ਮੁਸਲਮਾਨ ਇਸਲਾਮ ਧਰਮ ਕਬੂਲਣ ਦੇ ਲਈ ਜ਼ੋਰ ਪਾਇਆ ਵੀ ਜਾਂ ਤਾਂ ਸ਼ਹੀਦੀ ਲਈ ਤਿਆਰ ਹੋ ਜਾਓ ਜਾਂ ਫਿਰ ਜਿਹੜਾ ਇਸਲਾਮ ਧਰਮ ਜਿਹੜਾ ਇਹ ਕਬੂਲ ਕਰੋ। ਤਾਂ Bhai Mani Singh ਨੇ ਸ਼ਰੇਆਮ ਮੂੰਹ ਠੋਕ ਕੇ ਉਹ 'ਤੇ ਜਵਾਬ ਦਿੱਤਾ ਵੀ ਇਹ ਕਦਾਚਿਤ ਵੀ ਕੋਈ ਸਿੱਖ ਆਪਣਾ ਧਰਮ ਨਹੀਂ ਬਦਲ ਸਕਦਾ। ਇਹੀ ਸਿੱਖਾਂ ਦੀ ਦਾਸਤਾਨ ਆ, ਸਿੱਖਾਂ ਨੂੰ ਸ਼ਹਾਦਤ ਮਨਜ਼ੂਰ ਹੁੰਦੀ ਆ ਪਰ ਧਰਮ ਬਦਲਣਾ ਨਹੀਂ। ਅਤੇ ਇਹ ਉਹ ਸਿੰਘ ਸੀਗੇ ਫੇਰ ਜਿੱਥੇ ਜਿਨ੍ਹਾਂ ਨੂੰ ਉਹਨਾਂ ਨੂੰ ਸਬਕ ਸਿਖਾਉਣ ਦੇ ਲਈ ਇਹਨਾਂ ਦਾ ਬੰਦ ਬੰਦ ਕੱਟਣ ਦਾ ਹੁਕਮ ਦਿਆ ਸੀਗਾ ਅਤੇ ਉਂਗਲੀਆਂ ਅਤੇ ਪੋਟੇ ਤੋਂ ਲੈ ਕੇ ਸਾਰਾ ਸਰੀਰ ਇਹਨਾਂ ਦਾ ਬੰਦ ਬੰਦ ਕੱਟਿਆ ਗਿਆ ਸੀਗਾ। ਅਤੇ ਇਹ ਜਦੋਂ ਜਲਾਦ ਪੂਰੀ ਬਾਂਹ ਨੂੰ ਪਿੱਛੇ ਤੋਂ ਕੱਟਣ ਲੱਗਿਆ ਸੀਗਾ ਤਾਂ ਇਹਨਾਂ ਨੇ ਕਿਹਾ ਸੀਗਾ, ਨਾ, ਇਹ ਹੁਕਮ ਅਦੂਲੀ ਆ ਵੀ ਬੰਦ ਬੰਦ ਕੱਟਦਾ ਚੱਲ। ਐਸੀ ਸ਼ਹਾਦਤ ਦੀ ਮਿਸਾਲ ਤੁਹਾਨੂੰ ਕਿਸੇ ਵੀ ਇਤਿਹਾਸ 'ਚ ਨਹੀਂ ਮਿਲੂਗੀ। ਅਤੇ ਅੱਜ ਸਿੱਖ ਕੌਮ ਕਿੱਧਰ ਨੂੰ ਜਾ ਰਹੀ ਆ, ਇਹ ਸੋਚਣ ਵਾਲੀ ਗੱਲ ਆ। ਐਸੇ ਮਹਾਨ ਸ਼ਹੀਦਾਂ ਨੂੰ ਅਸੀਂ ਭੁਲਾਈ ਜਾ ਰਹੇ ਹਾਂ ਅਤੇ ਇਹਦੇ 'ਚ ਸਾਡੀਆਂ ਜਿਹੜੀਆਂ ਜਥੇਬੰਦੀਆਂ, ਸਾਡੇ ਅਕਾਲੀ ਦਲ, ਸਾਡੀਆਂ ਦਮਦਮੀ ਟਕਸਾਲਾਂ, ਸਾਡੀਆਂ ਸ਼੍ਰੋਮਣੀ ਕਮੇਟੀਆਂ ਤੇ ਸਾਡੀਆਂ ਨਿਹੰਗ ਸਿੰਘ ਜਥੇਬੰਦੀਆਂ, ਉਹ ਸਾਰੀਆਂ ਬਰਾਬਰ ਦੀ ਜ਼ਿੰਮੇਵਾਰ ਆ, ਕਿਉਂਕਿ ਉਹਨਾਂ ਨੇ ਹੀ ਨੌਜਵਾਨੀ ਨੂੰ ਸਿੱਖੀ ਦਾ ਰਾਹ ਦਰਸਾਉਣਾ ਸੀਗਾ। ਸਾਡੇ ਪ੍ਰਚਾਰਕ ਪਤਾ ਨਹੀਂ ਕੀ ਕਰ ਰਹੇ ਆ, ਕੀ ਨਹੀਂ ਕਰ ਰਹੇ। ਐਸਾ ਸੂਰਮਿਆਂ ਦਾ ਇਤਿਹਾਸ ਆ ਵੀ ਜਿਹੜਾ ਕਿ ਨੌਜਵਾਨੀ ਤੱਕ ਨਹੀਂ ਪਹੁੰਚਾ ਸਕੇ, ਤੇ ਨੌਜਵਾਨੀ ਤਾਂ ਹੀ ਕੁਰਾਹੇ ਪੈ ਰਹੀ ਆ, ਕਿਉਂਕਿ ਨੌਜਵਾਨੀ ਨੂੰ ਆਪਣੇ ਇਤਿਹਾਸ ਦਾ ਪਤਾ ਹੀ ਨਹੀਂ ਵੀ ਤੁਸੀਂ ਕਿਸ ਕੌਮ ਦੇ ਵਾਰਸ ਆ, ਕਿਸ ਕੌਮ ਦੇ ਵਾਰਸ ਆ, ਉਹਨਾਂ ਨੂੰ ਪਤਾ ਨਹੀਂ। ਤਾਂ ਹੀ ਉਹ ਆਪ ਹੀ ਕੋਈ ਈਸਾਈ ਬਣੀ ਜਾ ਰਿਹਾ ਹੈ। ਥੋੜ੍ਹਾ 500 ਰੁਪਏ ਦਾ ਲਾਲਚ ਦਿਆ, 1000 ਦਾ ਦਿਆ, ਚਲੋ ਈਸਾਈ। ਤੇ ਕੋਈ ਦੂਜੇ ਧਰਮਾਂ 'ਚ ਕਈ ਨਾਈਆਂ ਦੀ ਦੁਕਾਨਾਂ 'ਤੇ ਤੁਹਾਨੂੰ ਮਿਲਣ ਜਾਣਗੇ। ਕਈ ਤਾਂ ਹੁਣ ਪ੍ਰਚਾਰਕ ਵੀ ਬਾਹਰਲੇ ਕੰਟਰੀਆਂ 'ਚ ਮੁੱਛਾਂ 'ਚੋਂ ਵਾਲ ਕਢਾਉਂਦੇ ਦੇਖੇ ਗਏ ਆ। ਸੋ ਇਹ ਹਾਲ ਸਾਡੇ ਸਿਸਟਮ ਦਾ ਹੋ ਚੁੱਕਿਆ, ਜਿਹੜਾ ਕਿ ਸਾਡੇ ਲਈ ਇੱਕ ਬਹੁਤ ਭਾਰੀ ਲਾਹਨਤ ਆ ਤੇ ਬਹੁਤ ਭਾਰੀ ਕਲੰਕ ਆ। ਤੇ ਸਾਨੂੰ ਇਹਨਾਂ ਬੁਰਾਈਆਂ ਤੋਂ ਉੱਪਰ ਉੱਠਣ ਦੀ ਲੋੜ ਆ ਤੇ ਸਿੱਖੀ ਨੂੰ ਮਜ਼ਬੂਤ ਕਰਨ ਦੇ ਲਈ ਜਿਹੜੇ ਸਾਡੇ ਆਗੂ ਆ, ਸਾਡੀਆਂ ਜਥੇਬੰਦੀਆਂ, ਉਹਨਾਂ ਨੂੰ ਪਿੰਡ ਪਿੰਡ, ਪਿੰਡ ਪਿੰਡ ਆਪਣੇ ਪ੍ਰਚਾਰਕ ਭੇਜ ਕੇ Bhai Mani Singh ਵਰਗਿਆਂ ਦਾ, ਭਾਈ ਬਚਿੱਤਰ ਸਿੰਘ ਵਰਗਿਆਂ ਦਾ, ਭਾਈ ਉਦੇ ਸਿੰਘ ਵਰਗਿਆਂ ਦਾ, ਭਾਈ ਤਾਰੂ ਸਿੰਘ ਵਰਗਿਆਂ ਦਾ, ਭਾਈ ਤਾਰਾ ਸਿੰਘ ਵਾਂ ਵਰਗਿਆਂ ਦਾ ਤੇ ਭਾਈ ਦਿਆਲਾ ਜੀ ਵਰਗਿਆਂ ਦਾ, ਜਿਹੜੇ ਕਿ ਇਹਨਾਂ ਦੇ ਹੀ ਪਰਿਵਾਰ ਚੋਂ ਸੀਗੇ Bhai Mani Singh ਦੇ, ਉਹਨਾਂ ਦਾ ਇਤਿਹਾਸ ਪੜ੍ਹਾਉਣ ਦੀ, ਦੱਸਣ ਦੀ ਲੋੜ ਆ ਤੇ ਤਾਂ ਹੀ ਜਿਹੜੀ ਆ ਸਿੱਖੀ ਨੂੰ ਅਸੀਂ ਦੁਨੀਆ 'ਤੇ ਫੈਲਾ ਸਕਦੇ ਹਾਂ। ਬਿਲਕੁਲ ਇੱਕ ਈਸਾਈ ਲਿਖਾਰੀ ਨੇ ਕਿਸੇ ਨੂੰ ਤਾਅਨਾ ਮਾਰਿਆ ਸੀਗਾ ਵਿਦੇਸ਼ਾਂ ਦੀ ਧਰਤੀ 'ਤੇ ਵੀ ਸਾਡਾ ਸਿਰਫ ਇੱਕ ਸ਼ਹੀਦ ਹੋਇਆ ਯਿਸੂ ਮਸੀਹ, ਅਸੀਂ ਦੁਨੀਆ ਦੇ ਵਿੱਚ ਈਸਾਈਅਤ ਦਾ ਪ੍ਰਚਾਰ ਕਰਤਾ, ਵੀ ਤੁਹਾਡਾ ਤਾਂ ਚੱਪਾ ਚੱਪਾ ਸ਼ਹੀਦਾਂ ਨਾਲ ਭਰਿਆ ਵਾ, ਪਰ ਲਾਹਨਤ ਆ ਤੁਹਾਡੇ ਆਗੂਆਂ 'ਤੇ, ਤੁਹਾਡੇ ਪ੍ਰਚਾਰਕਾਂ 'ਤੇ, ਜਿਹੜੇ ਸਿੱਖੀ ਨੂੰ ਦੁਨੀਆ ਦੇ ਵਿੱਚ ਫੈਲਾ ਨਹੀਂ ਸਕੇ। ਇਹ ਤਾਂ ਮੈਂ ਫੇਰ ਵੀ ਇਹਨਾਂ ਦਾ ਧੰਨਵਾਦ ਕਰਦਾ ਸੋਸ਼ਲ ਮੀਡੀਆ ਦਾ ਤੇ ਉਹ ਨੌਜਵਾਨ ਪੀੜ੍ਹੀ ਦਾ ਜਿਹੜੀ ਕਿ ਹੁਣ ਇਸ ਕੰਮ ਨੂੰ ਅੱਗੇ ਲਾਉਣ ਦੀ ਕੋਸ਼ਿਸ਼ ਕਰ ਰਹੀ ਆ। ਤੇ ਮੈਂ ਪੂਰੀ ਤਰ੍ਹਾਂ ਮੈਨੂੰ ਵਿਸ਼ਵਾਸ ਆ ਵੀ ਇਸ Bhai Mani Singh ਦੀ ਸ਼ਹਾਦਤ ਦੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰੋਗੇ ਤੇ ਇਸ ਚੈਨਲ ਨੂੰ ਵੀ ਸਬਸਕ੍ਰਾਈਬ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।